Aam Aadmi Party ਦੇ ਮੰਤਰੀ ਤੇ ਵਿਧਾਇਕ ਆਮ ਲੋਕਾਂ ਦੇ ਸਵਾਲਾਂ ਤੋਂ ਵੀ ਡਰਨ ਲੱਗ ਗਏ ਨੇ। ਵਿਵਾਦਾਂ 'ਚ ਘਿਰੇ ਹੋਏ ਹਲਕਾ ਘਨੌਰ ਦੇ ਐਮਐਲਏ ਗੁਰਲਾਲ ਘਨੌਰ ਦੇ ਉੱਪਰ ਕਥਿਤ ਇਲਜ਼ਾਮ ਨੇ ਕਿ ਉਹਨਾਂ ਦੇ ਵੱਲੋਂ ਆਪਣੇ ਦੋ ਕਿੱਲੇ ਬਚਾਉਣ ਦੇ ਲਈ ਘੱਗਰ ਦਰਿਆ ਦੇ ਵਿੱਚ ਡਾਫ ਲਗਾਈ ਗਈ, ਜਿਸ ਕਾਰਨ ਕਈ ਹਜ਼ਾਰ ਏਕੜ ਜ਼ਮੀਨ ਆ ਜੋ ਕਿਸਾਨਾਂ ਦੀ ਖਰਾਬ ਹੋ ਗਈ। ਜਦੋਂ ਇਸ ਆਵਾਜ਼ ਨੂੰ ਗੁਰਸੇਵਕ ਸਿੰਘ ਸ਼ਖਸ ਦੇ ਨਾਂ ਦੇ ਵੱਲੋਂ ਚੁੱਕਿਆ ਗਿਆ ਤਾਂ ਉਸ ਦੀ ਆਵਾਜ਼ ਨੂੰ ਕੁਚਲਣ ਦੇ ਲਈ ਐਮਐਲਏ ਗੁਰਲਾਲ ਘਨੌਰ ਦੀ ਸ਼ਹਿ ਦੇ ਉੱਪਰ ਝੂਠਾ ਪਰਚਾ ਕਰਵਾਇਆ ਗਿਆ। ਗੁਰਸੇਵਕ ਸਿੰਘ ਨਾਂ ਦੇ ਉੱਪਰ ਐਫ ਆਈ ਆਰ ਦਰਜ ਹੋਈ ਆ, ਮਾਮਲਾ ਕੀ ਆ, ਕਿਉਂ ਉਹਨਾਂ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਗਈ ਆ?
ਰੰਜਿਸ਼ ਇਹੀ ਹੈ ਵੀ ਇਹ ਬੋਲਦਾ ਕਿਉਂ ਹੈ ਇਹਦੀ ਸ਼ਾਨ ਦੇ ਖਿਲਾਫ। ਜਦੋਂ ਕੋਈ ਹੋਰ ਇਲਾਕੇ ਦਾ ਬੰਦਾ ਬੋਲ ਹੀ ਨਹੀਂ ਰਿਹਾ, ਇੱਕ ਬੰਦਾ ਉੱਠ ਕੇ ਬੋਲੇ, ਉਹਦੀ ਤਾਂ ਫਿਰ ਆਵਾਜ਼ ਬੰਦ ਕਰਨੀ ਪੈਂਦੀ ਹੈ ਨਾ ਐਮਐਲਏ। ਬਾਈ ਤੇਈ ਦੇ ਵਿੱਚ ਇਹਦੇ ਕਹੀ ਚੋਰੀ ਦਾ ਕਰਤਾ ਸੀਗਾ, ਉਹਦੇ ਚੋਂ ਬਰੀ ਹੋ ਗਿਆ। ਇੱਕ ਸਰਕਾਰ ਨੇ ਫੇਰ ਆਪਣਾ ਕਰਤਾ ਤਿੰਨ ਸੌ ਸੱਤ ਦਾ, ਇਹਦੇ ਚੋਂ ਵੀ ਤੁਹਾਡੇ ਸਾਹਮਣੇ ਬਰੀ ਹੋ।
ਜਦੋਂ ਬਾਈ ਤੇਈ ਚ ਇਹਨਾਂ ਦੇ ਉੱਪਰ ਪਰਚਾ ਹੁੰਦਾਗਾ, ਉਹ ਕਿਹਨਾਂ ਦੇ ਵੱਲੋਂ ਕਰਾਇਆ ਗਿਆ ਸੀ? ਤੇ ਹੋਇਆ ਸੀ।
ਉਹ ਵੀ ਐਮਐਲਏ ਦੀ ਸ਼ਹਿ ਤੇ ਹੀ ਹੋਇਆ ਸੀਗਾ।
ਤੇ ਹਲਕਾ ਘਨੌਰ ਦੇ ਜੋ ਐਮਐਲਏ ਨੇ ਉਹਨਾਂ ਦਾ ਇਸ ਤੇ ਬਿਆਨ ਆਇਆ ਗਿਆ ਵੀ ਜਿਹੜੀ ਉਹ ਡਾਫ ਆ ਉਹ ਮੇਰੇ ਜਨਮ ਤੋਂ ਪਹਿਲਾਂ ਹੀ ਲੱਗੀ ਹੋਈ ਆ ਤੇ ਇਹਦੇ ਵਿੱਚ ਮੇਰਾ ਕੋਈ ਰੋਲ ਨਹੀਂ।
ਠੀਕ ਹੈ ਜੀ। ਇਹ ਬਾਪੂ ਜੀ ਖੜੇ ਆ, ਇਹਨਾਂ ਦੀ ਉਮਰ ਤਾਂ ਉਹ ਤੋਂ ਵੱਧ ਹੀ ਹੈ ਨਾ ਐਮਐਲਏ ਤੋਂ। ਇਹ ਕਹਿੰਦੇ ਵੀ ਮੈਂ ਗਲ ਵਢਵਾ ਦੂੰਗਾ ਆਪਣਾ ਜੇ ਇਹ ਪਹਿਲਾਂ ਦੀ ਹੋਈ।
ਹੁਣ ਜਿੱਦਣ ਦਾ ਐਮਐਲਏ ਬਣਿਆ ਨਾ, ਜਿੱਥੇ ਤੇ ਇਸਕੇ ਖੇਤ ਲਗਾ ਉੱਥੇ ਤੇ ਲਵਾ ਦੀਆਂ ਔਰ ਲਵਾ ਵੀ ਚੱਕਾ, ਇਤਨਾ ਘੱਗਰ ਦਾ ਪਾਣੀ ਨਹੀਂ ਆਇਆ, ਇਸਕੇ ਉੱਪਰ ਕ੍ਰਾਸ ਨਹੀਂ ਕਰ ਸਕਿਆ ਘੱਗਰ ਦਾ ਪਾਣੀ।
ਹੂੰ ਹੂੰ
ਇਹ ਕਦੀ ਕਹਾ ਮੈਂ ਗੁਰਦੁਆਰਾ ਬਚਾਉਣ ਲੱਗਾ, ਕਦੀ ਕਹਾ ਸੜਕ ਬਚਾਣੀ ਹੈ ਮੈਨੂੰ, ਉੱਥੇ ਸੜਕ ਰਹਿ ਗਈ, ਪਿੱਛੇ ਦੋ ਸਰਾਲਿਆਂ ਕੇ ਵਿੱਚ ਨੂੰ ਲੰਘ ਰਹੀ, ਉੱਥੇ ਸੜਕ ਨਹੀਂ ਟੁੱਟਦੀ।
ਹੂੰ
ਇੱਕ ਵਜੇ ਦੇ ਕਰੀਬ ਸਾਡੇ ਕੋਲ ਤਿੰਨ ਗੱਡੀਆਂ ਆਉਂਦੀਆਂ ਜੀ, ਪੰਦਰਾਂ ਪੁਲਿਸ ਵਾਲੇ ਸੀਗੇ ਜੀ। ਇਹਨਾਂ ਨੇ ਮਤਲਬ ਐਵੇਂ ਦਾ ਮਾਹੌਲ ਬਣਾ ਦਿਆ ਜਿਵੇਂ ਕਿ ਪਤਾ ਨਹੀਂ ਕਿੱਡੇ ਗੈਂਗਸਟਰ ਹੁੰਦਾ ਜੀ। ਸੱਚ ਨੂੰ ਦੱਬਣਾ ਚਾਹੁੰਦੇ ਆ ਜੀ। ਹੁਣ ਉਹਨਾਂ ਪਿੰਡ ਖੜੇ ਆ, ਇਲਾਕਾ ਅੱਧਾ ਆਇਆ ਹੋਇਆ, ਕਿਵੇਂ ਦੱਬ ਲਓਗੇ ਤੁਸੀਂ? ਗੁਰਲਾਲ ਸਿੰਘ ਘਨੌਰ ਨੇ ਬਾਈ ਦਿਖਾਇਓ ਕੱਢ ਕੇ, ਉਹ ਅਫੀਸ਼ੀਅਲ ਫੇਸਬੁੱਕ ਦੇ ਪੇਜ ਤੇ ਪਾਇਆ ਹੋਇਆ ਕਿ ਇਹ ਪ੍ਰੈਸ ਕਾਨਫਰੰਸ ਫੇਕ ਹੈ। ਅਸੀਂ ਕੱਲ ਕਰਕੇ ਆਏ, ਦੱਸੋ ਕਿੱਥੇ ਫੇਕ ਸੀ?
ਉਹ ਕਹਿੰਦੇ ਕੋਈ ਲੜਾਈ ਝਗੜਾ ਦਾ ਮਾਮਲਾ ਤੇ ਸੁਖਚੈਨ ਸਿੰਘ ਨਾਂ ਦੇ ਵਿਅਕਤੀ ਦੇ ਵੱਲੋਂ ਉਹਨਾਂ ਤੇ ਐਫ ਆਈ ਆਰ ਦਰਜ ਕਰਵਾਈ ਗਈ ਆ।
ਅਸੀਂ ਜੀ ਸੁਖਚੈਨ ਸੁਖਚੈਨ ਸਿੰਘ ਅਸੀਂ ਬੰਦਾ ਦੇ ਕਦੇ ਦੇਖਿਆ ਹੀ ਨਹੀਂ ਜੀ।
ਜਦੋਂ ਦਾ ਵੀ ਇਹ ਪਰਚਾ ਦੱਸ ਰਹੇ ਆ ਵੀ ਕਿਤੇ ਵੀ ਲੜਾਈ ਹੋਈ ਹੈ, ਇਹ ਐਨੇ ਟਾਈਮ 'ਚ ਇੱਥੇ ਸੀਗਾ, ਅਸੀਂ ਪ੍ਰੂਫ ਦੇ ਸਕਦੇ ਹਾਂ, ਸਾਡੇ ਨਾਲ ਸੀਗੇ ਬਾਈ ਜੀ।
ਲੋਕੇਸ਼ਨ ਕਢਾ ਸਕਦੇ ਹਾਂ।
ਅਸੀਂ ਲੋਕੇਸ਼ਨਾਂ ਕਢਾ ਕੇ ਦੱਸ ਸਕਦੇ ਹਾਂ ਕਿ ਬਾਈ ਜੀ ਸਾਡੇ ਨਾਲ ਮੌਜੂਦ ਸੀਗੇ।
ਉਹਨਾਂ ਦੇ ਸਵਾਲਾਂ ਤੋਂ ਬਾਅਦ ਹੁਣ Aam Aadmi Party ਦੇ ਮੰਤਰੀ ਤੇ ਵਿਧਾਇਕ ਆਮ ਲੋਕਾਂ ਦੇ ਸਵਾਲਾਂ ਤੋਂ ਵੀ ਡਰਨ ਲੱਗ ਗਏ ਨੇ। ਪਿਛਲੇ ਦਿਨਾਂ ਤੋਂ ਹੀ ਵਿਵਾਦਾਂ 'ਚ ਘਿਰੇ ਹੋਏ ਹਲਕਾ ਘਨੌਰ ਦੇ ਐਮਐਲਏ ਗੁਰਲਾਲ ਘਨੌਰ ਦੇ ਉੱਪਰ ਕਥਿਤ ਇਲਜ਼ਾਮ ਨੇ ਕਿ ਉਹਨਾਂ ਦੇ ਵੱਲੋਂ ਆਪਣੇ ਦੋ ਕਿੱਲੇ ਬਚਾਉਣ ਦੇ ਲਈ ਘੱਗਰ ਦਰਿਆ ਦੇ ਵਿੱਚ ਡਾਫ ਲਗਾਈ ਗਈ, ਜਿਸ ਕਾਰਨ ਕਈ ਹਜ਼ਾਰ ਏਕੜ ਜ਼ਮੀਨ ਆ ਜੋ ਕਿਸਾਨਾਂ ਦੀ ਖਰਾਬ ਹੋ ਗਈ, ਕਈ ਹਜ਼ਾਰ ਏਕੜ ਫਸਲ ਆ ਜੋ ਤਬਾਹ ਹੋ ਗਈ। ਜਦੋਂ ਇਸ ਆਵਾਜ਼ ਨੂੰ ਗੁਰਸੇਵਕ ਸਿੰਘ ਸ਼ਖਸ ਦੇ ਨਾਂ ਦੇ ਵੱਲੋਂ ਚੁੱਕਿਆ ਗਿਆ ਤਾਂ ਉਸ ਦੀ ਆਵਾਜ਼ ਨੂੰ ਕੁਚਲਣ ਦੇ ਲਈ ਐਮਐਲਏ ਗੁਰਲਾਲ ਘਨੌਰ ਦੇ ਦੀ ਸ਼ਹਿ ਦੇ ਉੱਪਰ ਝੂਠਾ ਪਰਚਾ ਕਰਵਾਇਆ ਗਿਆ। ਇਸ ਪੂਰੇ ਮਸਲੇ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਇਹ ਇਲਜ਼ਾਮ ਜੋ ਸਿੱਧੇ ਤੌਰ ਤੇ ਉਹਨਾਂ ਤੇ ਲੱਗ ਰਹੇ ਨੇ, ਕੀ ਰੰਜਿਸ਼ ਆ ਹਲਕਾ ਘਨੌਰ ਦੇ ਐਮਐਲਏ ਦੀ ਗੁਰਸੇਵਕ ਸਿੰਘ ਦੇ ਨਾਲ, ਜਾਂ ਇਹ ਪੂਰਾ ਮਾਮਲਾ ਕੀ ਹੈ? ਸਰ, ਸਭ ਤੋਂ ਪਹਿਲਾਂ ਤਾਂ ਅੱਜ ਤੁਸੀਂ ਸ਼ੰਭੂ ਥਾਣੇ ਦੇ ਵਿੱਚ ਆਏ ਹੋ, ਗੁਰਸੇਵਕ ਸਿੰਘ ਨਾਂ ਦੇ ਉੱਪਰ ਐਫ ਆਈ ਆਰ ਦਰਜ ਹੋਈ ਆ, ਮਾਮਲਾ ਕੀ ਆ, ਕਿਉਂ ਉਹਨਾਂ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਗਈ ਆ?
ਹਾਂਜੀ। ਦੇਖੋ ਜੀ, ਮਾਮਲਾ ਤਾਂ ਇਹ ਹੈ, ਜਿਹੜਾ ਗੁਰਸੇਵਕ ਸਿੰਘ ਅੰਟਾਲ ਹੈ, ਉਹ ਕੋਈ ਵੀ ਐਮਐਲਏ ਆਵੇ ਘਨੌਰ ਦੇ ਵਿੱਚ, ਉਹਨੂੰ ਲੈ ਕੇ ਬਹੁਤ ਸੀਰੀਅਸ ਹੁੰਦਾ ਹੈ।
ਹਾਂਜੀ। ਹੂੰ ਹੂੰ
ਉਹਦੇ ਸੱਚ ਝੂਠ ਜਿਹੜੇ ਲਾ ਲੇ, ਉਹਦੇ ਚੰਗੇ ਕੰਮ ਨੇ ਉਹਨਾਂ ਨੂੰ ਸਹਿਲਾਉਂਦਾ ਹੈ, ਜਿਹੜੇ ਉਹਦੇ ਮਾੜੇ ਕੰਮ ਨੇ ਉਹਨਾਂ ਨੂੰ ਨਕਾਰਦਾ ਹੈ।
ਹੂੰ ਹੂੰ
ਇਹ ਲਈ ਇਸ ਲਈ ਉਹ ਐਮਐਲਏ ਨੂੰ ਬੁਰਾ ਲੱਗਦਾ ਹੈ।
ਹੂੰ
ਠੀਕ ਹੈ। ਹੁਣ ਸਰਕਾਰ Aam Aadmi Party ਦੀ, ਸਾਡੇ ਇੱਥੇ ਆਪਣਾ ਐਮਐਲਏ ਗੁਰਲਾਲ ਸਿੰਘ ਘਨੌਰ ਹੈ।
ਹੂੰ
ਠੀਕ ਹੈ ਜੀ। ਰੰਜਿਸ਼ ਇਹੀ ਹੈ ਵੀ ਇਹ ਬੋਲਦਾ ਕਿਉਂ ਹੈ ਇਹਦੀ ਸ਼ਾਨ ਦੇ ਖਿਲਾਫ?
ਹੂੰ
ਜਦੋਂ ਕੋਈ ਹੋਰ ਇਲਾਕੇ ਦਾ ਬੰਦਾ ਬੋਲ ਹੀ ਨਹੀਂ ਰਿਹਾ, ਇੱਕ ਬੰਦਾ ਉੱਠ ਕੇ ਬੋਲੇ, ਉਹਦੀ ਤਾਂ ਫਿਰ ਆਵਾਜ਼ ਬੰਦ ਕਰਨੀ ਪੈਂਦੀ ਹੈ ਨਾ ਐਮਐਲਏ।
ਹੂੰ ਹੂੰ ਜੋ ਘੱਗਰ ਦਰਿਆ ਦੇ ਵਿੱਚ ਤੁਸੀਂ ਕਿਹਾ ਕਿ ਆਪਣੇ ਦੋ ਕਿੱਲੇ ਬਚਾਉਣ ਦੇ ਲਈ ਹਲਕਾ ਘਨੌਰ ਦੇ ਐਮਐਲਏ ਗੁਰਲਾਲ ਘਨੌਰ ਨੇ ਡਾਫ ਲਗਾਈ, ਉਹਦੀ ਅਸਲ ਸੱਚਾਈ ਕੀ ਆ? ਉਹਨਾਂ ਨੇ ਡਾਫ ਇਹ ਕਿਉਂ ਲਗਾਈ ਆ?
ਦੇਖੋ ਜੀ, ਘੱਗਰ ਦੇ ਵਿੱਚ ਪਹਿਲੀ ਗੱਲ ਇਹ ਤਰੀਕੇ ਦੀ ਇਦਾਂ ਘੱਗਰ ਆਉਂਦਾ, ਇਹ ਤਰੀਕੇ ਦੀ ਕੰਧ ਲੱਗੀ ਹੋਈ ਹੈ।
ਹੂੰ
ਤੁਸੀਂ ਪਿੱਛੇ ਤੋਂ ਲੈ ਕੇ ਜਿੱਥੇ ਤੱਕ ਘੱਗਰ ਖਤਮ ਹੁੰਦਾ ਹੈ ਜੀ, ਇਦਾਂ ਦੀ ਕੰਧ ਕਿਤੇ ਵੀ ਨਹੀਂ ਦੇਖੋਗੇ।
ਹੂੰ
ਠੀਕ ਹੈ। ਪਿੰਡ ਤਾਂ ਹੋਰ ਵੀ ਘੱਗਰ ਦੇ ਲਾਗੇ ਵੱਸਦੇ ਆ।
ਹੂੰ
ਠੀਕ ਹੈ ਜੀ। ਤੇ ਹੁਣ ਇਹ ਬੋਲਿਆ, ਸਾਡੇ ਪਿੰਡ ਆਪਣਾ ਪਾਣੀ ਆ ਗਿਆ ਜੀ ਕੱਲ, ਘੱਟੋ ਘੱਟ ਵੀਹ ਬੰਦ ਆਪਣਾ ਵੀਹ ਪਿੰਡਾਂ ਦੇ ਲੋਕ ਸੀਗੇ ਜਿਨ੍ਹਾਂ ਨੇ ਉੱਥੇ ਆਪਣਾ ਬੰਨ ਲਾਇਆ।
ਹੂੰ ਹੂੰ ਹੂੰ
ਠੀਕ ਹੈ ਜੀ। ਆਪਦੇ ਪੱਲਿਓਂ ਖਰਚ ਕੀਤਾ ਹੈ, ਥੈਲੇ ਮਿੱਟੀ ਜੋ ਵੀ ਆਪਦੇ ਪੱਲਿਓਂ ਲੈ ਕੇ ਆਏ ਆ, ਪ੍ਰਸ਼ਾਸਨ ਦਾ ਉਹਦੇ 'ਚ ਕੋਈ ਰੋਲ ਨਹੀਂ ਹੈਗਾ।
ਹੂੰ
ਠੀਕ ਹੈ ਜੀ। ਤੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਹਾਂ, ਦੇਖੋ ਜੀ, ਮਾਮਲਾ ਤਾਂ ਆਹੀ ਹੈ ਬਸ, ਇਹ ਬੋਲਦਾ ਹੈ, ਇਹ ਸਰਕਾਰਾਂ ਚੱਕ ਕੇ ਉਹਦੇ ਕੋਈ ਨਾ ਕੋਈ ਪਰਚਾ ਕਰ ਦਿੰਦੀਆਂ। ਸਤਾਰਾਂ ਚ ਇਹਦੇ ਤਿੰਨ ਸੌ ਦੋ ਦਾ ਚੱਕ ਕੇ ਕਰਤਾ ਸੀ, ਉਹਦੇ ਚੋਂ ਬਰੀ ਹੋ ਗਿਆ।
ਹੂੰ
ਆਪਣਾ ਬਾਈ ਤੇਈ ਦੇ ਵਿੱਚ ਇਹਦੇ ਕਹੀ ਚੋਰੀ ਦਾ ਕਰਤਾ ਸੀਗਾ, ਉਹਦੇ ਚੋਂ ਬਰੀ ਹੋ ਗਿਆ।
ਹੂੰ
ਇੱਕ ਸਰਕਾਰ ਨੇ ਫੇਰ ਆਪਣਾ ਕਰਤਾ ਤਿੰਨ ਸੌ ਸੱਤ ਦਾ, ਇਹਦੇ ਚੋਂ ਵੀ ਤੁਹਾਡੇ ਸਾਹਮਣੇ ਬਰੀ ਹੋਊਗਾ।
ਹੂੰ ਜਦੋਂ ਬਾਈ ਤੇਈ ਚ ਇਹਨਾਂ ਦੇ ਉੱਪਰ ਪਰਚਾ ਹੁੰਦਾਗਾ, ਉਹ ਕਿਹਨਾਂ ਦੇ ਵੱਲੋਂ ਕਰਾਇਆ ਗਿਆ ਸੀ?
ਦੇਖੋ ਜੀ, ਉਹ ਆਪਣਾ ਕਿਰਪਾਲ ਸਿੰਘ ਮੋਹੀ ਐਸਐਚਓ ਨੇ ਕੀਤਾ ਸੀਗਾ, ਉਹ ਵੀ ਐਮਐਲਏ ਦੀ ਸ਼ਹਿ ਤੇ ਹੀ ਹੋਇਆ ਸੀਗਾ।
ਹੂੰ ਕਿਹਨਾਂ ਦੀ ਸ਼ਹਿ ਤੇ ਹੋਇਆ ਸੀ? ਹੂੰ ਤੇ ਹਲਕਾ ਘਨੌਰ ਦੇ ਜੋ ਐਮਐਲਏ ਨੇ, ਉਹਨਾਂ ਦਾ ਇਸ ਤੇ ਬਿਆਨ ਆਇਆ ਗਿਆ ਵੀ ਜਿਹੜੀ ਉਹ ਡਾਫ ਆ ਉਹ ਮੇਰੇ ਜਨਮ ਤੋਂ ਪਹਿਲਾਂ ਹੀ ਲੱਗੀ ਹੋਈ ਆ ਤੇ ਇਹਦੇ ਵਿੱਚ ਮੇਰਾ ਕੋਈ ਰੋਲ ਨਹੀਂ, ਇਹ ਕਹਿਣਾ ਗਾ ਉਹਨਾਂ ਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਬਾਪੂ ਜੀ ਖੜੇ ਆ, ਠੀਕ ਹੈ ਜੀ।
ਹੂੰ
ਇਹਨਾਂ ਦੀ ਉਮਰ ਤਾਂ ਉਹ ਤੋਂ ਵੱਧ ਹੀ ਹੈ ਨਾ ਐਮਐਲਏ ਤੋਂ।
ਹੂੰ ਹੂੰ
ਇਹ ਕਹਿੰਦੇ ਵੀ ਮੈਂ ਗਲ ਵਢਵਾ ਦੂੰਗਾ ਆਪਣਾ ਜੇ ਇਹ ਪਹਿਲਾਂ ਦੀ ਹੋਈ।
ਹੂੰ
ਠੀਕ ਹੈ ਜੀ। ਇਹ ਸਿਆਣੇ ਬਾਣੇ ਬੰਦੇ ਕਿਆ ਝੂਠ ਬੋਲ ਰਹੇ ਆ ਜੀ? ਹੋਰ ਤੋਂ ਪੁੱਛ ਲਓ ਤੁਸੀਂ ਕਿਸੇ ਆਪਣਾ ਸੀਰੀਅਸ ਪਰਸਨ ਤੋਂ।
ਹੂੰ ਹੂੰ ਬਾਈ ਜੀ, ਤੁਸੀਂ ਉਸ ਵਕਤ ਉੱਥੇ ਮੌਜੂਦ ਸੀ ਜਦੋਂ ਪੁਲਿਸ ਆਉਂਦੀ ਆ ਮੋਹਾਲੀ ਦੇ ਵਿੱਚ। ਮੋਹਾਲੀ ਦੇ ਵਿੱਚ ਇੱਕ ਤੁਸੀਂ ਪ੍ਰੈਸ ਕਾਨਫਰੰਸ ਰੱਖੀ ਰੱਖੀ ਸੀ, ਕਿਸ ਮਾਮਲੇ ਤੇ ਉਹ ਪ੍ਰੈਸ ਕਾਨਫਰੰਸ ਰੱਖੀ ਸੀ?
ਬਾਈ ਜੀ, ਆਪਣੀ ਨਾ ਛੇ ਤਰੀਕ ਨੂੰ ਸ਼ਾਮ ਨੂੰ ਪ੍ਰੈਸ ਕਾਨਫਰੰਸ ਹੁੰਦੀ ਹੈ ਜੀ, ਆਪਣੀ ਮਤਲਬ ਪੱਤਰਕਾਰਾਂ ਵੀਰਾਂ ਨਾਲ ਗੱਲ ਹੁੰਦੀ ਹੈ।
ਹੂੰ ਹੂੰ
ਕੱਲ ਸੱਤ ਤਰੀਕ ਦੀ ਸਾਡੀ ਢਾਈ ਤਿੰਨ ਵਜੇ ਦੇ ਕਰੀਬ ਸਾਡੀ ਪ੍ਰੈਸ ਕਾਨਫਰੰਸ ਸੀਗੀ ਸਤਾਈ ਸੈਕਟਰ ਚੰਡੀਗੜ੍ਹ।
ਹੂੰ
ਜੀ ਤੋਂ ਪਹਿਲਾਂ ਅਹ, ਤੁਹਾਨੂੰ ਪਤਾ ਹੀ ਹੈ, ਕੁਝ ਸੋਰਸ ਹੁੰਦੇ ਹੀ ਆ ਇਹਨਾਂ ਦੇ, ਸਭ ਦੇ ਹੀ ਹੁੰਦੇ ਆ, ਠੀਕ ਹੈ।
ਹੂੰ
ਇਹਨਾਂ ਕੋਲ ਕਿਤੇ ਗੱਲ ਗੁੱਲ ਪਹੁੰਚੀ ਹੈ ਤੇ ਕੱਲ ਸੱਤ ਤਰੀਕ ਨੂੰ ਕੱਲ ਆਪਣਾ ਪ੍ਰੈਸ ਸੀਗੀ, ਇੱਕ ਵਜੇ ਦੇ ਕਰੀਬ ਸਾਡੇ ਕੋਲ ਤਿੰਨ ਗੱਡੀਆਂ ਆਉਂਦੀਆਂ ਜੀ, ਬਲੈਨੋ, ਬਲੈਰੋ ਤੇ ਕਰੇਟਾ ਗੱਡੀ, ਪੰਦਰਾਂ ਪੁਲਿਸ ਵਾਲੇ ਸੀਗੇ ਜੀ।
ਹੂੰ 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 ਹੂੰ
ਇਹਨਾਂ ਨੇ ਮਤਲਬ ਐਵੇਂ ਦਾ ਮਾਹੌਲ ਬਣਾ ਤਿਆ ਜਿਵੇਂ ਕਿ ਪਤਾ ਨਹੀਂ ਕਿੱਡੇ ਗੈਂਗਸਟਰ ਹੁੰਦੇ ਜੀ।
ਹੂੰ
ਪੰਦਰਾਂ ਬੰਦੇ ਆਏ ਜੀ, ਸਾਡੇ ਜਿੰਨੇ ਵੀ ਸਾਥੀ ਸੀਗੇ ਉੱਥੇ, ਉਹਨਾਂ ਦੇ ਮੋਬਾਈਲ ਖੋ ਕੇ ਸਾਈਡ ਤੇ ਇੱਕ ਸਾਈਡ ਤੇ ਖੜੇ ਕਰ ਲਏ।
ਹੂੰ
ਬਾਈ ਨਹਾਉਂਦੇ ਤੇ ਨਹਾ ਕੇ ਉੱਧਰ ਨੂੰ ਨਿਕਲਣਾ ਤਾਂ ਇਹਨਾਂ ਨੇ ਆਪਣਾ ਉਹਨਾਂ ਨੂੰ ਬਸ ਬਾਥਰੂਮ ਤੋਂ ਨਿਕਲੇ ਆ, ਨਾਲ ਦੀ ਨਾਲ ਕੱਪੜੇ ਪਾਉਣ ਦਾ ਬਸ ਟਾਈਮ ਵੀ ਨਹੀਂ ਦਿੱਤਾ, ਬਸ ਨਾਲ ਦੀ ਨਾਲ ਕਿਹਾ ਗੱਡੀ 'ਚ ਬੈਠੋ।
ਹੂੰ
ਹੋਰ ਤੀਜੀ ਗੱਲ ਹੀ ਨਹੀਂ ਕਰੀ ਜੀ।
ਹੂੰ
ਇਹਨਾਂ ਨੂੰ ਸਿਰਫ ਇਹ ਸੀਗਾ ਸੱਚ ਨੂੰ ਦੱਬਣਾ ਚਾਹੁੰਦੇ ਆ ਜੀ। ਹੁਣ ਇਹਨਾਂ ਪਿੰਡ ਖੜੇ ਆ, ਇਲਾਕਾ ਅੱਧਾ ਆਇਆ ਹੋਇਆ, ਕਿਵੇਂ ਦੱਬ ਲਓਗੇ ਤੁਸੀਂ?
ਹੂੰ ਹੂੰ ਪ੍ਰੈਸ ਕਾਨਫਰੰਸ 'ਚ ਕੀ ਗੱਲ ਰੱਖਣਾ ਚਾਹੁੰਦੇ ਸੀਗੇ ਮੀਡੀਆ ਅੱਗੇ ਗੁਰਸੇਵਕ ਸਿੰਘ?
ਇਹੀ ਸੀਗਾ ਜੀ, ਜਿਵੇਂ ਘੱਗਰ ਹੈ, ਹੁਣ ਮੇਰੀ ਗੱਲ ਸੁਣੋ, ਕੋਈ ਵੀ ਚੀਜ਼ ਹੈ, ਅਗਰ ਆਪਾਂ ਆਪਾਂ ਸਾਰੇ ਜ਼ਿਮੀਂਦਾਰ ਬੰਦੇ ਆ, ਅਗਰ ਆਪਾਂ ਨੱਕਾ ਖੋਲਦੇ ਆ ਕਿਸੇ ਵੀ ਖੇਤ ਦਾ, ਅਗਰ ਆਪਾਂ ਬੜਾ ਨੱਕਾ ਹੋਊਗਾ ਜੀ, ਉਹ ਆਰਾਮ ਨਾਲ ਉਹਨੇ ਫਲੋ 'ਚ ਆਰਾਮ ਨਾਲ ਨਿਕਲ ਜੂਗਾ ਪਾਣੀ।
ਹੂੰ ਹੂੰ ਹੂੰ
ਜਦੋਂ ਆਪਾਂ ਨੱਕਾ ਹੀ ਛੋਟਾ ਖੋਲਾਂਗੇ, ਉਨੀ ਸਪੀਡ ਵਧੂਗੀ।
ਹੂੰ
ਜਦੋਂ ਇਹਨਾਂ ਨੇ ਘੱਗਰ 'ਚ ਬੰਨ ਲਾਇਆ, ਕੰਧ ਲਾਈ ਹੈ, ਠੀਕ ਹੈ, ਅੱਧ 'ਚ ਇਹਨਾਂ ਨੇ ਕੰਧ ਲਾਤੀ, ਉਹ ਫਲੋ ਵਧਿਆ, ਤਾਂ ਹੀ ਕਰਕੇ ਤਾਂ ਨੁਕਸਾਨ ਜ਼ਿਆਦਾ ਹੋਇਆ।
ਹੂੰ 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 ਹੂੰ।
ਅਗਰ ਉਹ ਖੁੱਲੇ 'ਚ ਆਂਦੀ, ਉਹ ਸਿਰਫ ਦੋ ਕਿੱਲੇ ਬਚਾਉਣ ਲਈ ਹੋਇਆ ਜੀ ਇਹ ਸਾਰਾ ਕੰਮ।
ਆਪਣੇ ਕਿੱਲੇ ਬਚਾਉਣ ਦੇ ਖਾਤਰ ਐਮਐਲਏ ਨੇ ਡਾਫ ਲਾਈ ਆ।
ਡਾਫ ਲਾਈ ਹੈ ਜੀ, ਉੱਥੇ ਡਾਫ ਲੱਗੀ ਹੋਈ ਹੈ, ਸਾਡੇ ਕੋਲ ਵੀਡੀਓ ਹੈ ਤੁਹਾਡੇ ਕੋਲ।
ਹੂੰ ਹੂੰ
ਈਵਨ ਕਿ ਮੈਂ ਤੁਹਾਨੂੰ ਦਿਖਾ ਦਿੰਦਾ, ਗੁਰਲਾਲ ਸਿੰਘ ਘਨੌਰ ਨੇ ਬਾਈ ਦਿਖਾਇਓ ਕੱਢ ਕੇ, ਉਹ ਆਪਣਾ ਅਹ, ਉਹਦੇ ਪੇਜ ਤੇ, ਆਪਣੇ ਅਫੀਸ਼ੀਅਲ ਫੇਸਬੁੱਕ ਦੇ ਪੇਜ ਤੇ ਪਾਇਆ ਹੋਇਆ ਕਿ ਇਹ ਪ੍ਰੈਸ ਕਾਨਫਰੰਸ ਫੇਕ ਹੈ।
ਹੂੰ
ਅਸੀਂ ਕੱਲ ਕਰਕੇ ਆਏ, ਦੱਸੋ ਕਿੱਥੇ ਫੇਕ ਸੀ?
ਹੂੰ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਸੱਦੀ ਸੀ।
ਪੱਤਰਕਾਰ ਵੀਰਾਂ ਨਾਲ ਹੋਈ ਹੈ। ਹਾਂ, ਇਹ ਡਰ ਹੈ ਸਰਕਾਰ ਨੂੰ, ਡ- ਡਰ ਹੈ।
ਹੂੰ
ਲੋਕਤੰਤਰ ਹੈ, ਆਪਾਂ ਬੋਲ ਸਕਦੇ ਹਾਂ। ਜੇ ਅਸੀਂ ਇੱਥੇ ਖੜੇ ਹਾਂ, ਦੇਖੋ ਹੁਣ ਇਹਨਾਂ ਦੇ ਫਾਦਰ ਸਾਹਿਬ ਖੜੇ ਆ, ਇਹ ਕਿਸੇ ਦੀ ਫੈਮਿਲੀ ਨੂੰ ਪਰੇਸ਼ਾਨ ਕਰਨ ਵਾਲੀ ਗੱਲ ਹੈ ਜੀ?
ਹੂੰ ਹੂੰ ਹੂੰ
ਇਹ ਤੁਸੀਂ ਦਿਖਾ ਸਕਦੇ ਹੋ, ਇਹ ਨੰਬਰ ਬਾਈ ਦਾ ਵੀ ਨੰਬਰ ਵਿੱਚ ਉਹਨਾਂ ਨੇ ਐਡ ਕਰਕੇ ਪਾਈ ਹੋਈ ਹੈ।
ਹੂੰ
ਹੁਣ ਫੈਮਿਲੀ ਨੂੰ ਹਰਾਸ ਕਰ ਰਹੇ ਆ ਇੰਨੀ ਧੁੱਪ 'ਚ, ਮਤਲਬ ਬਰਾਨ ਕਰ ਰਹੇ ਆ, ਹੋਰ ਕੰਮ ਕਰ ਰਹੇ ਆ, ਆਪਣਾ ਦਫ਼ਤਰ ਹੈ ਪ੍ਰੋਪਰਟੀ ਦਾ, ਠੀਕ ਹੈ, ਐਨਜੀਓ ਚਲਾਉਂਦੇ ਆ।
ਹੂੰ ਹੂੰ ਹੂੰ
ਸੁਲਤਾਨਪੁਰ ਲੋਧੀ ਗਏ ਹੋਏ ਤੇ ਉਹ ਮਤਲਬ ਜਿਸ ਦਿਨ ਇਹ ਕੱਲ ਸੱਤ ਤਰੀਕ ਨੂੰ ਅ, ਅੰਮ੍ਰਿਤਸਰ ਮੱਥਾ ਟੇਕ ਕੇ ਆਏ ਜੀ, ਤੜਕੇ ਦੇ ਟਾਈਮ ਅਸੀਂ ਮੱਥਾ ਟੇਕ ਕੇ ਆਏ ਆ।
ਹੂੰ ਹੂੰ
ਆਪਣੀ ਭੱਜ ਤੋੜ 'ਚ ਬੰਦੇ ਨੂੰ ਹਰੇਕ ਨੂੰ ਪਰੇਸ਼ਾਨ ਕਰਨ ਵਾਲੀ ਗੱਲ ਹੈ, ਆਪਾਂ ਲੋਕਲ ਪਿੰਡਾਂ ਦੇ ਬੰਦੇ ਆ, ਹਨਾ, ਇਹ ਤਾਂ ਤੰਗ ਕਰਨ ਵਾਲੀਆਂ ਗੱਲਾਂ ਜੀ।
ਹੂੰ। ਕੋਈ ਉਹਨਾਂ ਦਾ ਪੋਲੀਟੀਕਲ ਵੀ ਲਿੰਕ ਹੈਗਾ, ਕਿਸੇ ਪਾਰਟੀ ਨਾਲ ਜੁੜੇ ਹੋਏ ਨੇ?
ਨਹੀਂ ਕਿਸੇ ਪੋਲੀਟੀਕਲ, ਪਤਾ ਕੀ ਹੁੰਦਾ ਜੀ, ਕਈ ਵਾਰ ਪ੍ਰਾਪਰਟੀ ਕਰਕੇ ਜਾਂ ਕਿਸੇ ਆਪਾਂ ਨੂੰ ਪਿੰਡ ਦੇ ਕਿਸੇ ਮੁੱਦੇ ਕਰਕੇ, ਅਗਰ ਮੇਰੇ ਕੋਲ ਕੋਈ ਲਿੰਕ ਹੈ, ਅਗਰ ਮੇਰਾ ਕੋਈ ਸੋਰਸ ਹੈ ਉਹਦੇ ਰਿਲੇਟਡ, ਅਗਰ ਮੈਂ ਕਿਸੇ ਦਾ ਕੋਈ ਕੰਮ ਕਢਾ ਸਕਦਾ ਤਾਂ ਵਧੀਆ ਗੱਲ ਹੈ ਜੀ।
ਹੂੰ ਹੂੰ ਹੂੰ
ਇਹ ਹੁੰਦਾ ਹੁਣ ਉਹ ਉਸਨੂੰ ਇੱਥੇ ਬੰਦੇ ਕਿੰਨੇ ਖੜੇ ਆ, ਕੋਈ ਕਿਸੇ ਨਾਲ ਫੋਟੋ ਕਿਸੇ ਦੀ ਚੱਕ ਕੇ ਪਾ ਦੇਵੇ। ਕੱਲ ਗੁਰਲਾਲ ਸਿੰਘ ਘਨੌਰ ਦੀ ਮੈਂ ਕੋਈ ਫੋਟੋ ਚੱਕ ਕੇ ਕਿਸੇ ਐਮ- ਆਪਣਾ ਗੈਂਗਸਟਰ ਨਾਲ ਪਾ ਦਿੰਦਾ, ਫਿਰ ਉਹ ਗੈਂਗਸਟਰ ਨਾਲ ਰਲਿਆ ਹੋਇਆ ਮੰਨੂਗੇ ਆਪਾਂ ਤੁਸੀਂ ਉਹਨੂੰ?
ਹੂੰ
ਇਹ ਗੱਲ ਹੁੰਦੀ ਹੈ ਜੀ।
ਹੂੰ। ਬਾਪੂ ਜੀ, ਤੁਸੀਂ ਉਹਨਾਂ ਦੇ ਪਿਤਾ ਵੀ ਹੋ ਤੇ ਪਿੰਡ ਦੇ ਵਿੱਚ ਰਹਿੰਦੇ ਵੀ ਹੋ, ਉਹ ਕਹਿੰਦੇ ਨੇ ਵੀ ਜਿਹੜੀ ਇਹ ਡਾਫ ਲਾਈ ਗਈ ਆ, ਇਹ ਮੇਰੇ ਜਨਮ ਤੋਂ ਪਹਿਲਾਂ ਲੱਗੀ ਹੋਈ ਆ ਗਈ।
ਉਹਦੇ ਜਨਮ ਤੋਂ ਪਹਿਲਾਂ ਛੋਟੀ ਛੋਟੀ ਹੁੰਦੀ ਸੀ ਤਾਂ ਵੀ ਕੋਈ ਦੋ ਫੁੱਟ ਕੀ, ਕੋਈ ਤਿੰਨ ਫੁੱਟ ਕੀ।
ਹੂੰ
ਹੁਣ ਜਿੱਦਣ ਦਾ ਐਮਐਲਏ ਬਣਿਆ ਨਾ, ਇੰਨਾ ਜਿੱਥੇ ਤੇ ਇਸਕੇ ਖੇਤ ਲਗਾ ਉੱਥੇ ਤੇ ਹੀ ਲਵਾ ਦੀਆਂ ਔਰ ਲਵਾ ਵੀ ਚੱਕਾ, ਇੰਨਾ ਘੱਗਰ ਦਾ ਪਾਣੀ ਨਹੀਂ ਆਇਆ ਕਿ ਉੱਪਰ ਕ੍ਰਾਸ ਨਹੀਂ ਕਰ ਸਕਿਆ ਘੱਗਰ ਦਾ ਪਾਣੀ, ਜਿੰਨੀ ਡਾਫਾ ਇਹਨੇ ਉੱਪਰ ਲਾਈ ਵੀਆਂ।
ਹੂੰ ਹੂੰ ਹੂੰ
ਉਹ ਫਿਰ ਨੇੜੇ ਨੂੰ ਟੁੱਟਣ ਲੱਗਿਆ, ਉਸਕੇ ਉੱਪਰ ਨੂੰ ਉੱਥੇ ਇਹਨੇ ਥੈਲੇ ਲਵਾਏ ਹੋਏ ਹੈ।
ਹੂੰ ਹੂੰ ਹੂੰ
ਇਸਕੇ ਕਾਰਨ ਮੇਰੇ ਮੁੰਡੇ 'ਤੇ ਪਰਚਾ ਹੋਇਆ।
ਹੂੰ
ਜਦੋਂ ਦੇਖਣ ਗਿਆ ਵੀ ਉਹ ਲੁਆ ਕੇ ਉਹਨਾਂ ਪਾਈ ਵੀਡੀਓ ਪਾ ਦੀ, ਫੇਸਬੁੱਕ ਪਰ ਪਾ ਦੀ ਫੋਟੋ, ਇਹ ਉਹ ਖਿੱਚ ਗਿਆ, ਤਿੜ ਗਿਆ ਭਾਈ ਇਤਨੇ ਮਾ।
ਹੂੰ ਹੂੰ ਹੂੰ
ਇਹ ਕਦੀ ਕਹਾ ਮੈਂ ਗੁਰਦੁਆਰਾ ਬਚਾਉਣ ਲੱਗਾ, ਕਦੀ ਕਹਾ ਸੜਕ ਬਚਾਉਣੀ ਹੈ ਮੈਨੂੰ, ਸੜਕ ਟੁੱਟਣ ਲੱਗੀ ਹੈ, ਉੱਥੇ ਸੜਕ ਰਹਿ ਗਈ, ਪਿੱਛੇ ਦੋ ਸਰਾਲਿਆਂ ਕੇ ਵਿੱਚ ਨੂੰ ਲੰਘ ਰਹੀ, ਉੱਥੇ ਸੜਕ ਨਹੀਂ ਟੁੱਟਦੀ, ਉੱਥੇ ਕਿਉਂ ਸੜਕ ਟੁੱਟਾ?
ਹੂੰ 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 ਹੂੰ। ਹੁਣ ਤਾਂ ਚਲੋ ਉਹਨਾਂ ਦੀ ਇਹ ਆਵਾਜ਼ ਨੂੰ ਦਬਾਉਣ ਦੇ ਲਈ ਉਹਨਾਂ ਤੇ ਇਹ ਐਫ ਆਈ ਆਰ ਦਰਜ ਕਰਵਾਈ ਗਈ ਆ, ਕਿ ਪਹਿਲਾਂ ਵੀ ਕੋਈ ਰੰਜਿਸ਼ ਹੈਗੀ ਆ?
ਪਹਿਲ ਬਈ ਉਹ ਉਹ ਵੀ ਮੇਰੇ ਖਿਲਾਫ ਨਾ ਬੋਲਿਆ।
ਹੂੰ
ਪਹਿਲਾਂ ਉਰੇ ਟਰਾਲੀਆਂ ਚੋਰੀ ਹੋਈ ਸੀ, ਉਹਨਾਂ ਪਿੱਛੇ ਬੋਲਿਆ ਤਾਂ ਉਹ ਵੀ ਉਹ ਟਰਾਲੀਆਂ ਚੋਰੀਆਂ ਐਮਐਲਏ ਕੇ ਬੰਦੇ ਨੇ ਕਰੀਆਂ।
ਹੂੰ ਹੂੰ ਉਹ ਵੀ ਤੁਹਾਡੇ ਐਮਐਲਏ ਦੇ ਉੱਪਰ ਹੀ ਇਲਜ਼ਾਮ ਲੱਗੇ ਆ।
ਹਾਂ ਹਾਂ ਲਗੇ ਤੇ ਨਾ ਤੁਹਾਡੇ ਸਾਹਮਣੇ ਹੀ ਲੱਗੇ, ਸਾਨੂੰ ਸਾਰਾ ਪਤਾ, ਇਹ ਤਾਂ ਕਹਿਣੇ ਦੀ ਕੋਈ ਗੱਲ ਨਹੀਂ ਮੇਰੇ, ਸਾਨੂੰ ਸਾਰੀ ਕੁਝ ਪਤਾ।
ਹੂੰ ਹੂੰ ਹੂੰ
ਉਹ ਵੀ ਇਸਕੇ ਅੰਦਰ ਰੜਕਦੀ ਇਹ ਵੀ ਇਹ ਰੜਕਦੀ ਕਿ ਵੀ ਉਹ ਕਿਉਂ ਆਇਆ ਉਰੇ, ਇਹਨੇ ਕਿਉਂ ਵੀਡੀਓ ਪਾਈ, ਕਿਉਂ ਉਸ ਚੈਨਲਾਂ ਹੀ ਲੱਗੇ ਆਣ, ਇਸਕੇ ਅੰਦਰ ਜ਼ਿਆਦਾ ਰੜਕ ਇਸਕੀ ਉਹੀ ਚੀਜ਼ ਕੀ ਥੀ।
ਹੂੰ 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 ਹੂੰ। ਬਾਈ ਜੀ, ਅਸੀਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਆ, ਉਹ ਕਹਿੰਦੇ ਕੋਈ ਲੜਾਈ ਝਗੜਾ ਦਾ ਮਾਮਲਾ ਤੇ ਸੁਖਚੈਨ ਸਿੰਘ ਨਾਂ ਦੇ ਵਿਅਕਤੀ ਦੇ ਵੱਲੋਂ ਉਹਨਾਂ ਤੇ ਐਫ ਆਈ ਆਰ ਦਰਜ ਕਰਵਾਈ ਗਈ ਆ।
ਅਸੀਂ ਜੀ ਸੁਖਚੈਨ ਸੁਖਚੈਨ ਸਿੰਘ ਅਸੀਂ ਬੰਦਾ ਦੇ ਕਦੇ ਦੇਖਿਆ ਹੀ ਨਹੀਂ ਜੀ, ਸਾਨੂੰ ਪਤਾ ਹੀ ਨਹੀਂ, ਨਾ ਸਾਡਾ ਅੰਬਾਲੇ ਸਾਈਡ ਦਾ ਗੇੜਾ ਜੀ, ਹਰਿਆਣੇ ਦਾ, ਹਰਿਆਣੇ ਸਾਈਡ ਦਾ ਕੋਈ ਬੰਦਾ ਦੱਸਦੇ ਆ, ਅਸੀਂ ਕਦੇ ਨਾ ਬੰਦਾ ਦੇਖੀ ਆ, ਨਹੀਂ ਸਾਨੂੰ ਪਤਾ ਹੀ ਨਹੀਂ ਵੀ ਕੌਣ ਸ਼ਖਸ ਹੈ।
ਹੂੰ। ਕੋਈ ਬਾਈ ਦਾ ਲੜਾਈ ਝਗੜਾ ਵੀ ਹੋਇਆ ਇਹਨਾਂ ਦਿਨਾਂ ਦੇ ਵਿੱਚ?
ਮੇਰੀ ਗੱਲ ਸੁਣੋ ਜੀ, ਕੰਮ ਕਾਰ 'ਚ ਹੀ ਇੰਨੇ ਬਿਜ਼ੀ ਆ, ਟਾਈਮ ਹੀ ਨਹੀਂ ਹੈ ਜੀ, ਰੋਟੀ ਦਾ ਸਾਡਾ ਟਾਈਮ ਨਹੀਂ ਸਹੀ ਹੈ।
ਹੂੰ ਹੂੰ
ਉਹ ਰਿਲੇਟਡ ਅਸੀਂ ਕਿੱਥੇ ਕਿਸੇ ਕੋਲ ਜਾਵਾਂਗੇ, ਕਿਤੇ ਸਾਨੂੰ ਕੀ ਲੋੜ ਹੈ ਕਿਸੇ ਨਾਲ ਝਗੜਨ ਦੀ?
ਹੂੰ
ਜਦੋਂ ਦਾ ਵੀ ਇਹ ਪਰਚਾ ਦੱਸ ਰਹੇ ਆ ਵੀ ਕਿਤੇ ਵੀ ਲੜਾਈ ਹੋਈ ਹੈ, ਇਹ ਐਨੇ ਟਾਈਮ 'ਚ ਇੱਥੇ ਸੀਗਾ, ਅਸੀਂ ਪ੍ਰੂਫ ਦੇ ਸਕਦੇ ਹਾਂ ਸਾਡੇ ਨਾਲ ਸੀਗੇ ਬਾਈ ਜੀ।
ਲੋਕੇਸ਼ਨ ਕਢਾ ਸਕਦੇ ਆ।
ਹੂੰ
ਅਸੀਂ ਲੋਕੇਸ਼ਨਾਂ ਕਢਾ ਕੇ ਦੱਸ ਸਕਦੇ ਹਾਂ ਕਿ ਬਾਈ ਜੀ ਸਾਡੇ ਨਾਲ ਮੌਜੂਦ ਸੀਗੇ।
ਹੂੰ।
ਹਾਂ।
ਸੋ ਹੁਣ ਇਸ ਪੂਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ? ਉਹਨਾਂ ਤੇ ਐਫ ਆਈ ਆਰ, ਤੁਹਾਨੂੰ F I R the copy ਦਿੱਤੀ ਗਈ ਆ?
ਹਾਲੇ ਤੱਕ ਤਾਂ ਨਹੀਂ ਜੀ ਦਿੱਤੀ ਗਈ, ਪਰ ਮੇਰੀ ਨਾ ਇੱਕ ਲੋਕਾਂ ਨੂੰ ਬੇਨਤੀ ਹੈ।
ਹੂੰ ਹੂੰ
ਹੁਣ ਦੇਖੋ ਜੀ, ਇਹ ਬੋਲਿਆ ਹੈ, ਠੀਕ ਹੈ, ਇਹਨੂੰ ਤੁਸੀਂ ਜਿਵੇਂ ਮਰਜ਼ੀ ਦੇਖੋ, ਪਰ ਇਹ ਬੋਲਿਆ ਤਾਂ ਤੁਹਾਡੇ ਵਾਸਤੇ ਹੈ ਨਾ ਬੰਦਾ, ਠੀਕ ਹੈ, ਤੁਹਾਡੇ ਹੱਕਾਂ ਲਈ ਬੋਲਿਆ, ਇਹਨੂੰ ਤਾਂ ਕੋਈ ਲੋੜ ਨਹੀਂ ਹੈ, ਇਹਦੇ ਦਾ ਘਰ ਵਧੀਆ ਕੰਮਕਾਰ ਹੈ ਆਪਣਾ, ਠੀਕ ਨਹੀਂ।
ਹੂੰ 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 ਹੂੰ
ਪਰ ਲੋਕਾਂ ਨੂੰ ਇਹ ਚਾਹੀਦਾ ਹੈ ਵੀ ਜਿਨ੍ਹਾਂ ਦੀ ਮੰਨ ਕੇ ਚਲੋ ਕਿਸੇ ਦੀ ਦੋ ਕਿੱਲੇ ਪੈਲੀ ਹੈ, ਕਿਸੇ ਦੀ ਤਿੰਨ ਹੈ, ਵਿਚਾਰੇ ਛੋਟੇ ਜ਼ਿਮੀਂਦਾਰ ਹੈ ਮੇਰੇ ਵਰਗੇ ਹਨਾ, ਇਹ ਬਾਈਆਂ ਵਰਗੇ,
ਹੂੰ ਹੂੰ ਹੂੰ। ਨੁਕਸਾਨ ਕਿੰਨਾ ਕੁ ਹੋ ਗਿਆ? ਚਲੋ ਮੈਂ ਤੁਹਾਡੀ ਗੱਲ ਬੜੀ ਕਰ ਦਿੰਨਾਗਾ,
ਬਈ ਹਜ਼ਾਰ ਦੋ ਹਜ਼ਾਰ ਕਿੱਲਾ ਡੁੱਬ ਗਿਆ, ਕਈ ਪਿੰਡ ਡੁੱਬ ਗਏ, ਇੱਧਰ ਚਮਾਰੂ ਸਾਈਡ ਨੂੰ ਖਤਮ ਹੈ।
ਘਰਾਂ 'ਚ ਪਾਣੀ ਵੜ ਗਿਆ ਘਰਾਂ 'ਚ ਲੋਕਾਂ ਦੇ।
ਹਾਂਜੀ
ਇੱਕ ਡਾਫ ਲਾਉਣ ਕਰਕੇ ਅੱਡਾ।
ਹਾਂ, ਇੱਕ ਡਾਫ ਲਾਉਣ ਕਰਕੇ
ਹਾਂਜੀ,
ਹੂੰ
ਇਹ ਗੱਲ ਹੈ ਜੀ। ਤੇ ਮੇਰੇ ਲੋਕਾਂ ਨੂੰ ਆਹੀ
ਹੂੰ
ਜੇ ਉਰਾ ਸੜਕ ਤੇ ਜਾਮ ਲਾ ਦੇ ਕਿਸੇ ਤੇ ਵੀ ਲੱਗ ਜੂਗਾ ਪਿੱਛੇ ਉਹੀ ਕੰਮ ਪਾਣੀ ਦਾ।
ਬੇਨਤੀ ਹੈ, ਸਾਡਾ ਸਾਥ ਦਿੱਤਾ ਜਾਵੇ ਚੰਗੇ ਫਿਊਚਰ ਦੇ ਚੰਗੇ ਭਵਿੱਖ ਵਾਸਤੇ। ਪਰ ਮੇਰੀ ਇੱਕ ਹੋਰ ਵੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਸਾਡੇ ਬੰਦੇ ਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ, ਸਾਨੂੰ ਜ਼ਿਆਦਾ ਪਰੇਸ਼ਾਨ ਨਾ ਕੀਤਾ ਜਾਵੇ।
ਹੂੰ।
ਹਾਂਜੀ,
ਪੁਲਿਸ ਵਾਲੇ ਕਹਿੰਦੇ ਵੀ ਤੁਸੀਂ ਆਪਣਾ ਵਕੀਲ ਲੈ ਆਇਓ, ਤੁਹਾਨੂੰ F I R the copy ਦਿੱਤੀ ਜਾਊਗੀ। ਕੋਈ ਵਕੀਲ ਵਗੈਰਾ ਕਰ ਰਹੇ ਹੋਗੇ ਹੁਣ?
ਵਕੀਲ ਤਾਂ ਜਦੋਂ ਪੇਸ਼ ਹੁੰਦਾ ਨਾ ਜੀ, ਕੋਈ ਪਰਚੇ ਦੀ ਸਾਨੂੰ ਕਾਪੀ ਵਗੈਰਾ ਦਿਓ ਤਾਂ ਹੀ ਲੈ ਕੇ ਆਵਾਂਗੇ, ਸਾਨੂੰ ਦੇ ਤਾਂ ਕੁਛ ਰਹੇ ਨਹੀਂ।
ਹਾਂ ਹੂੰ
ਹੁਣ ਕੋਈ ਸਾਨੂੰ ਕੱਚੀ ਪੱਕੀ ਕਾਪੀ ਆਪਣਾ ਨੰਬਰ ਹੀ ਦੱਸ ਦਿਓ ਐਫ ਆਈ ਆਰ ਦਾ, ਅਗਰ ਪਰਚਾ ਆਨਲਾਈਨ ਹੋ ਗਿਆ ਤਾਂ।
ਅਸੀਂ ਆਪਣਾ ਦੇਖ ਲਾਂਗੇ।
ਹੋਰਾਂ ਪਾਸੇ ਜੇਕਰ ਦੇਖੀਏ, ਹੜ੍ਹਾਂ ਦੀ ਸਥਿਤੀ ਨੂੰ ਵੀ ਚਲੋ ਦੇਖ ਲਈਏ, ਤਾਂ ਹੋਰਾਂ ਪਾਸੇ ਇਹ ਵੀ ਇਲਜ਼ਾਮ ਲੱਗੇ ਨੇ ਕਿ ਆਪ ਦੇ ਮੰਤਰੀਆਂ ਤੇ ਵਿਧਾਇਕਾਂ ਤੇ ਇਹਨਾਂ ਦੇ ਜਿਹੜੇ ਖਾਸ ਮਖਾਸ ਨੇ ਉਹਨਾਂ ਦੇ ਵੱਲੋਂ ਮਾਈਨਿੰਗ ਰੱਜ ਕੇ ਕੀਤੀ ਗਈ ਹੈ। ਤੁਹਾਡੇ ਏਰੀਏ ਦੇ ਵਿੱਚ ਤਾਂ ਨਹੀਂ ਕੋਈ ਇਸ ਤਰ੍ਹਾਂ ਦਾ?
ਦੇਖੋ ਜੀ, ਐਮਐਲਏ ਦੇ ਹੱਥ ਹੁੰਦੀਆਂ ਇਹ ਚੀਜ਼ਾਂ, ਠੀਕ ਹੈ, ਉਹ ਕਰਦਾ ਹੀ ਹੈ, ਠੀਕ ਹੈ ਜੀ।
ਹੂੰ ਹੂੰ ਹੂੰ
ਇਹਦੇ ਲਾ ਲਓ ਜਿਹੜੇ ਮਾਈਨਿੰਗ ਕਰਦਾ ਏ ਆਪਣਾ ਐਮਐਲਏ ਸਾਹਿਬ, ਹਨਾ, ਇਹਦੇ ਜਿਹੜੇ ਪ੍ਰੂਫ ਨੇ ਇਹ ਬਾਈ ਕੋਲ ਹੀ ਹੈ, ਠੀਕ ਹੈ।
ਹੂੰ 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 ਮਾਈਨਿੰਗ ਦੇ ਵੀ
ਮਾਈਨਿੰਗ ਦੇ ਵੀ ਜਿਹੜੇ ਵੀ ਇਹ ਲਾ ਲਓ ਬਾਈ ਬੋਲਿਆ ਹੋਇਆ, ਉਹ ਪ੍ਰੂਫਾਂ ਦੇ ਆਧਾਰ ਤੇ ਹੀ ਬੋਲਿਆ ਹੋਇਆ, ਠੀਕ ਹੈ ਜੀ, ਉਹ ਉਹਦੇ ਕੋਲ ਹੀ ਹੈ ਸੇਫ।
ਹੂੰ ਕੀ ਐਮਐਲਏ ਨੂੰ ਕਿਤੇ ਇਸ ਗੱਲ ਦਾ ਤਾਂ ਨਹੀਂ ਡਰ ਵੀ ਅੱਗੇ ਕੋਈ ਹੋਰ ਸਾਡੀਆਂ ਵੀਡੀਓ ਜਾਂ ਕੁਝ ਹੋਰ ਨਾ ਜਨਤਕ ਕਰੇ, ਇਸੇ ਕਰਕੇ ਦਬਾਇਆ ਜਾ?
ਦੇਖੋ ਜੀ, ਐਮਐਲਏ ਨੇ ਕੱਲ ਇੱਕ ਪੋਸਟ ਪਾਈ ਹੈ ਵੀ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਫੇਕ ਹੈ।
ਹੂੰ ਠੀਕ ਹੈ।
ਹਾਲਾਂਕਿ ਆਪਣਾ ਢਾਈ ਵਜੇ ਪ੍ਰੈਸ ਕਾਨਫਰੰਸ ਹੋਈ ਹੈ, ਬਾਈ ਨੂੰ ਇਹ ਇੱਕ ਵੱਜ ਕੇ ਨੌ ਮਿੰਟ ਤੇ ਆਪਣਾ ਥਾਣੇ ਲੈ ਕੇ ਆਏ ਹੈ, ਠੀਕ ਹੈ ਜੀ, ਇੱਕ ਵੱਜ ਕੇ ਨੌ ਮਿੰਟ ਤੇ ਥਾਣੇ ਲੈ ਕੇ ਆਏ ਹੈ ਤੇ ਪ੍ਰੈਸ ਕਾਨਫਰੰਸ ਇਹ ਬਾਈ ਕਰਕੇ ਆਈ ਹੈ, ਆਪਣਾ ਇਹ ਨਾਲ ਹੀ ਰਹਿੰਦੇ ਹੈ, ਠੀਕ ਹੈ ਜੀ।
ਹੂੰ ਹੂੰ ਹੂੰ
ਹੁਣ ਜੇ ਤਾਂ ਉਹ ਫੇਕ ਹੁੰਦੀ, ਤੁਸੀਂ ਐਮਐਲਏ ਪੋਸਟ ਬਾਰੇ ਵੀ ਫੇਕ ਹੈ,
ਹੂੰ ਹੂੰ
ਤੁਸੀਂ ਆਪ ਸਮਝਦਾਰ ਹੋ, ਫੇਕ ਤਾਂ ਹੈਗੀ ਨਹੀਂ, ਕਰਕੇ ਆਏ ਹੈ, ਠੀਕ ਹੈ।
ਹੂੰ
ਤੇ ਇੱਕ ਸਾਡੇ ਪਿੰਡ ਦਾ ਬੰਦਾ ਬੋਲਿਆ ਸੀਗਾ, ਠੀਕ ਹੈ, ਉਹ ਆਪਣਾ ਗੁਰਸੇਵਕ ਸਿੰਘ ਅੰਟਾਲ ਬਾਈ ਦੇ ਨਾ ਆਪਣਾ ਚੈਨਲ ਤੇ ਪਈ ਹੈ ਵੀਡੀਓ, ਸਾਡੇ ਪਿੰਡ ਦਾ ਹੀ ਬੰਦਾ ਬੋਲਿਆ ਸੀਗਾ, ਉਹ ਵੀਡੀਓ ਇਹਨਾਂ ਨੇ ਚੱਕ ਕੇ ਕਿਸੇ ਚੈਨਲ ਤੋਂ ਡਿਲੀਟ ਕਰਾਤੀ, ਠੀਕ ਹੈ।
ਹੂੰ ਹੂੰ ਹੂੰ
ਉਹ ਉੱਥੇ ਹੁਣ ਵੀ ਪਈ ਹੈ। ਵੀ ਬੋਲਦਾ ਕਿਉਂ ਹੈ? ਗੱਲ ਤਾਂ ਰੰਜਿਸ਼ ਤਾਂ ਇਹ ਹੈ ਵੀ ਬੋਲੇ ਕਿਉਂ ਹੈ ਸਾਡੇ ਬਾਰੇ।
ਹੂੰ ਹੂੰ
ਹੁਣ ਐਂ ਤਾਂ ਦੇਖੋ ਅਸੀਂ ਬੋਲ ਰਹੇ ਹਾਂ, ਇਹ ਖੁੱਲ ਕੇ ਬੋਲ ਰਹੇ ਹਾਂ, ਅਸੀਂ ਗਲਤ ਤਾਂ ਕਹਿ ਨਹੀਂ ਰਹੇ। ਕੱਲ ਨੂੰ ਸਾਡੇ ਤੇ ਵੀ ਪਰਚਾ ਹੋ ਸਕਦਾ, ਇਹਦੇ ਵਿੱਚ ਕੀ ਹੈ?
ਸਿਰਫ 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 ਗੁਰਲਾਲ ਘਨੌਰ ਦੇ ਖਿਲਾਫ ਹੀ ਬੋਲਦੇ ਨੇ ਜਾਂ ਜਿਸ ਤੋਂ ਪਹਿਲਾਂ ਦੀਆਂ ਸਰਕਾਰਾਂ
ਪ੍ਰਸ਼ਾਸਨ ਦੇ ਵੀ ਖਿਲਾਫ ਬੋਲਦੇ ਆ ਜੀ, ਕੋਈ ਐਸਐਚਓ ਗਲਤ ਕਰਦਾ ਉਹਦੇ ਖਿਲਾਫ ਵੀ ਬੋਲਦੇ ਆ, ਡੀਐਸਪੀ ਗਲਤ ਕਰਦਾ ਉਹਦੇ ਖਿਲਾਫ ਵੀ ਬੋਲਦੇ ਆ, ਐਮਐਲਏ ਗਲਤ ਕਰਦਾ ਉਹਦੇ ਖਿਲਾਫ ਵੀ ਬੋਲਦੇ ਆ।
ਮੇਰਾ ਫੇਰ ਉਹੀ ਸਵਾਲ ਆ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਹਰ ਇੱਕ ਦੇ ਖਿਲਾਫ ਬੋਲਦੇ ਆ, ਕੀ ਉਹ ਕਿਸੇ ਪੋਲੀਟੀਕਲ ਪਾਰਟੀ ਨਾਲ ਵੀ ਜੁੜੇ ਹੋਏ ਨੇ?
ਹਾਂਜੀ, ਦੇਖੋ ਜੀ, ਪੋਲੀਟੀਕਲ ਪਾਰਟੀ ਦਾ ਤਾਂ ਕੋਈ ਏਜੰਡਾ ਨਹੀਂ ਸਾਡਾ, ਠੀਕ ਹੈ ਜੀ।
ਹੂੰ
ਸਾਡਾ ਕੰਮ ਹੈ ਸੇਵਾ ਕਰਨ ਦਾ।
ਹੂੰ
ਜਿਹੜੀ ਪਾਰਟੀ ਸਾਨੂੰ ਦਿਸੂਗੀ ਵੀ ਇਹ ਸੇਵਾ ਕਰ ਰਹੀ, ਅਸੀਂ ਤਾਂ ਉਹਨੂੰ ਆਪਣਾ ਦੋ ਹੱਥ ਕਰਕੇ ਲੈ ਕੇ ਆਉਂਦੇ ਵੀ ਆਪਣਾ ਸਾਡੇ ਆਪਣੇ ਬੰਦਿਆਂ ਦੀ, ਲੋਕਾਂ ਦੀ ਸੇਵਾ ਕਰੋ, ਠੀਕ ਹੈ।
ਹੂੰ ਹੂੰ
ਹੁਣ ਲੋਕ ਕਿਸ ਤਰ੍ਹਾਂ ਇਹਨੂੰ ਦੇਖਦੇ ਆ, ਉਹ ਲੋਕਾਂ ਦੀ ਆਪਣੀ ਮਰਜ਼ੀ ਹੈ ਨਾ।
ਹੂੰ ਬਾਪੂ ਜੀ, ਤੁਸੀਂ ਇੱਕ ਗੱਲ ਕਹੀ ਸੀ ਕਿ ਇੱਕ ਗਾਜਰ ਪਾਕ ਅਸੀਂ ਖਵਾਇਆ, ਵੋਟਾਂ ਅਸੀਂ ਖਵਾਈ ਪਾਈਆਂ ਤੇ ਹੂੰ ਹੂੰ
ਜੇ ਇਹਨੂੰ ਵੋਟਾਂ ਪਾਈਆਂ, ਇਹ ਸਾਡੇ ਘਰੇ ਆਇਆ, ਉੱਥੇ ਅਸੀਂ ਇਸਕਾ ਤਾਇਆ ਜੀ ਵੀ ਮੇਰੇ ਘਰੇ ਆਇਆ ਵੀ ਵੋਟਾਂ ਪਾਈ, ਹੋਰ ਵੀ ਆਏ ਦੋ ਬੰਦੇ ਉਹਨਾਂ ਨਾਲ, ਉਹਨੂੰ ਕਿਹਾ ਵੀ ਪਾਵਾਂਗੇ ਵੋਟਾਂ, ਪੂਰੀ ਪਾਈਆਂ, ਸਰਿਆਂ ਪਾਈਆਂ ਵੋਟਾਂ।
ਹੂੰ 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 ਹੂੰ
ਇਹਨੂੰ ਪਿੰਡ 'ਚ ਇਕੱਠ ਕਰਕੇ ਬੁਲਾਏ, ਉੱਥੇ ਇਹਨੂੰ ਉਹ ਵੀ ਦਿਆ, ਸੁਭਾਸ਼ਣ ਵੀ ਦਿਆ ਵੀ ਤੈਨੂੰ ਕੋਈ ਨਹੀਂ ਬਈ ਜਿਤਾ ਕੇ ਭੇਜਾਂਗੇ ਪਿੰਡ ਤੋਂ।
ਹੂੰ
ਪਿੰਡ ਤੋਂ ਜਿਤਾ ਕੇ ਭੇਜਿਆ।
ਹੂੰ ਹੂੰ
ਫਿਰ ਇਹਨੂੰ ਗਾਜਰ ਪਾਕ ਵੀ ਖਿਲਾਇਆ, ਉੱਥੇ ਬੰਦੇ ਇਕੱਠੇ ਕਰਿਆ, ਇਹਨੂੰ ਵੀ ਖਿਲਾਇਆ, ਇਹਦੇ ਨਾਲ ਬੰਦੇ ਜਿਹੜੇ ਉਹਨਾਂ ਨੂੰ ਵੀ ਖਿਲਾਇਆ।
ਹੂੰ ਹੂੰ ਸੋ Aam Aadmi Party ਦੇ ਵਿਧਾਇਕ ਤੇ ਮੰਤਰੀ ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰੇ ਰਹਿੰਦੇ ਨੇ। ਪਿਛਲੇ ਦਿਨਾਂ ਤੋਂ ਹੀ ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਘਨੌਰ ਵੀ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ, ਜਿਨ੍ਹਾਂ ਦੇ ਉੱਪਰ ਇਹ ਕਥਿਤ ਤੌਰ ਤੇ ਇਲਜ਼ਾਮ ਨੇ ਕਿ ਆਪਣੇ ਦੋ ਕਿੱਲੇ ਬਚਾਉਣ ਦੇ ਲਈ ਘੱਗਰ ਦਰਿਆ ਦੇ ਵਿੱਚ ਉਹਨਾਂ ਦੇ ਵੱਲੋਂ ਡਾਫ ਲਗਾਈ ਗਈ, ਜਿਸ ਦਾ ਖਮਿਆਜਾ ਹੋਰ ਕਿਸਾਨਾਂ ਨੂੰ ਜਾਂ ਆਮ ਗਰੀਬ ਪਰਿਵਾਰਾਂ ਨੂੰ ਭੁਗਤਣਾ ਪਿਆ। ਜਦੋਂ ਇਸ ਆਵਾਜ਼ ਨੂੰ ਗੁਰਸੇਵਕ ਸਿੰਘ ਨਾਂ ਦੇ ਸ਼ਖਸ ਦੇ ਵੱਲੋਂ ਚੁੱਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਐਮਐਲਏ ਦੀ ਸ਼ਹਿ ਦੇ ਉੱਪਰ ਝੂਠਾ ਪਰਚਾ ਉਸ ਤੇ ਕਰਵਾਇਆ ਗਿਆ ਤੇ ਉਸ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਸੋ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਆ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਐਸਐਚ ਸਾਹਿਬ, ਅਹ ਜਿਹੜਾ ਗੁਰਸੇਵਕ ਸਿੰਘ ਫੜਿਆ ਹੈ ਜੀ, ਕੀ ਮਸਲਾ ਹੈਗਾ ਇਹਦਾ, ਜਿਹੜੇ ਪਿੰਡ ਵਾਲੇ ਲੋਕ ਉਹਨਾਂ ਦੇ ਆਏ ਹੋਏ ਨੇ?
ਹਾਂ, ਅਹ ਇਹ ਗੁਰਸੇਵਕ ਸਿੰਘ ਹੈ, ਪੁੱਤਰ ਗੱਜਣ ਸਿੰਘ ਅੰਟਾਲ ਕਹਿੰਦੇ ਨੇ। ਇਹਦੇ ਖਿਲਾਫ ਇੱਕ ਕੰਪਲੇਂਟ ਆਈ ਸੀਗੀ ਜੀ। ਪੰਜ ਤਰੀਕ ਨੂੰ ਇਹਨਾਂ ਦੀ ਕੋਈ ਲੜਾਈ ਹੋਈ, ਛੇ ਤਰੀਕ ਦੀ ਸਾਡੇ ਕੋਲੇ ਰਿਪੋਰਟਡ ਹੈ। ਉਹਦੇ ਖਿਲਾਫ ਹੈ ਜਿਹੜਾ ਐਫ ਆਈ ਆਰ ਨੰਬਰ ਅਠਾਨਵੇਂ ਅ, ਅਧੀਨ ਧਾਰਾ ਇੱਕ ਸੌ ਨੌਂ, ਤਿੰਨ ਸੌ ਚਾਰ ਬੀ ਐਨ ਐਸ ਦੇ ਖਿਲਾਫ ਪਰਚਾ ਦਰਜ ਕੀਤਾ ਜੀ। ਇਹਦੀ ਕੱਲ ਅਰੈਸਟ ਪਾਈ ਹੈ ਜੀ ਤੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਹੂੰ। ਤੇ ਇਹ ਜਿਹੜਾ ਮਸਲਾ ਹੈ ਜੀ, ਇਹ ਤੁਸੀਂ ਕਿੱਥੋਂ ਇਹਨਾਂ ਨੂੰ, ਗੁਰਸੇਵਕ ਸਿੰਘ ਹੋਣਾ ਨੂੰ ਜਿਹੜਾ ਡਿਟੇਨ ਕਰਦੇ ਹੋ ਜੀ?
ਅ, ਅਸੀਂ ਇਹਨੂੰ ਅਰੈਸਟ ਕਰਦੇ ਹਾਂ। ਕੀ ਨਾਮ? ਮੋਹਾਲੀ। ਮੋਹਾਲੀ ਦਾ ਜੀ। ਆਪਾਂ ਜਦੋਂ ਬਨੂੜ ਤੋਂ ਅੱਗੇ ਜਾਂਦੇ ਹਾਂ, ਮੋਹਾਲੀ ਦਾ ਏਰੀਆ ਪੈ ਜਾਂਦਾ, ਸਨੇਟਾ ਚੌਕੀ ਦਾ ਏਰੀਆ ਪੈ ਜਾਂਦਾ, ਉੱਥੇ ਇਹਨੂੰ ਡਿਟੇਨ ਕੀਤਾ ਜੀ, ਲੀਗਲੀ ਡਿਟੇਨ ਕੀਤਾ।
ਪਹਿਲਾਂ ਬੁਲਾਇਆ ਸੱਦਿਆ ਵੀ ਗਿਆ ਸੀ ਜੀ?
ਹੈ?
ਪਹਿਲਾਂ ਸੱਦਿਆ ਵੀ ਗਿਆ ਸੀ ਥਾਣੇ?
ਨਹੀਂ, ਜੇ ਨਾਨ ਬੇਲੇਬਲ ਆਫੈਂਸ ਹੋਣਗੀ ਫਿਰ ਪੁਲਿਸ ਕਾਰਵਾਈ ਕਰਦੀ ਹੈ। ਇਹਦੇ ਤੇ ਆਲਰੇਡੀ ਦੋ ਮੁਕੱਦਮੇ, ਇੱਕ ਪਹਿਲਾਂ ਇਹਦੇ ਤੇ ਤਿੰਨ ਸੌ ਸੱਤ ਦਾ, ਇੱਕ ਤਿੰਨ ਸੌ ਸਤਾਈ, ਚਾਰ ਸੌ ਸਤਾਈ, ਤਿੰਨ ਸੌ ਬਾਨਵੇਂ ਵਗੈਰਾ ਦੇ ਆਲਰੇਡੀ ਦੋ ਪਰਚੇ ਇਹਦੇ ਤੇ ਆਲਰੇਡੀ ਹੈਗੇ ਨੇ ਤੇ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜੀ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਜੀ ਉਹ ਕੀਤੀ ਜਾਏਗੀ।
ਹੂੰ। ਪਰ ਜਿਹੜੇ ਪਿੰਡ ਦੇ ਲੋਕ ਜਾਂ ਉਹਨਾਂ ਦੇ ਨਾਲ ਜਿਹੜੇ ਸਾਥੀ ਆਏ ਆ ਜੀ, ਉਹ ਇਹਨੂੰ ਕਿਤੇ ਪੋਲੀਟੀਕਲ ਦਬਾਅ ਦੇ ਤਹਿਤ ਕਿਹਾ?
ਕੰਟੀਨਿਊ। ਮੇਰਾ ਪੋਲੀਟੀਕਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਜੀ। ਅਸੀਂ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਨੀ ਹੈ। ਐਫ ਆਈ ਆਰ ਸਾਡੇ ਕੋਲੇ ਹੈ, ਕੋਈ ਇਲੀਗਲ ਡਿਟੈਂਸ਼ਨ ਨਹੀਂ ਹੈ, ਲਿਖਤੀ ਪੜਤੀ ਅਰੈਸਟ ਹੈ। ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ, ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਅਹ ਤੁਸੀਂ ਕੋਰਟ 'ਚ ਪੇਸ਼ ਕਰਤਾ ਜੀ?
ਸ਼ਿਕਾਇਤ ਕਰਤਾ ਸ਼ਿਕਾਇਤ ਕਰਤਾ ਕੌਣ ਹੈ?
ਨਹੀਂ ਕਰਾਂਗੇ ਜੀ। ਸ਼ਿਕਾਇਤ ਕਰਤਾ ਹੈਗਾ ਜੀ ਸੁਖਚੈਨ ਸਿੰਘ ਪੁੱਤਰ ਜਸਵਿੰਦਰ ਸਿੰਘ ਵਾਸੀ ਅੰਬਾਲਾ।
ਤੇ ਸਰ, ਕਿੰਨੇ ਨੰਬਰ F I R?
ਤੇ ਲੜਾਈ ਕਿੱਥੇ ਹੋਈ ਹੈ ਜੀ ਫਿਰ?
ਅਠਾਨਵੇਂ।
ਐਫ I R number ਅਠਾਨਵੇਂ ਹੈ, ਇਹ ਰਾਮਨਗਰ ਸੈਣੀਆਂ ਹੋਈ ਹੈ।
ਹਾਂ, ਠੀਕ ਹੈ।
ਸਰ, ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਦੋ ਸਾਲਾਂ ਤੋਂ ਕਿਸੇ ਨਾਲ ਲੜਾਈ ਝਗੜਾ ਕੋਈ ਹੋਇਆ ਨਹੀਂ ਸਾਡੇ ਤੇ। ਕੱਲ ਵੀ ਅਸੀਂ ਇੱਕ ਪ੍ਰੈਸ ਕਾਨਫਰੰਸ ਰੱਖੀ ਸੀ ਜੋ ਘੱਗਰ ਦਰਿਆ ਦੇ ਵਿੱਚ,
ਮੇਰਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਜੀ। ਕਿਉਂ ਨਹੀਂ ਲੜਾਈ ਝਗੜਾ? ਪਿਛਲੇ ਸਾਲ ਦੀ ਤਾਂ ਪਰਚੇ ਨੇ ਜੀ।
ਪਰ ਉਹਨਾਂ ਤੋਂ ਬਰੀ ਹੋਏ ਹੋਏ ਨੇ, ਇਹਨਾਂ ਦਾ ਕਹਿਣਾ ਹੈ ਸਾਥੀ ਜਿਹੜੇ ਆਏ ਨੇ।
ਮੇਰੀ ਗੱਲ ਸੁਣੋ ਨਾ ਜੀ, ਉਹ ਕਾਨੂੰਨ ਕਾਨੂੰਨ ਨੇ ਆਪਦੇ ਮੁਤਾਬਕ ਕਾਰਵਾਈ ਕਰਨੀ ਹੈ ਜੀ। ਦੇਖਦੇ ਹਾਂ, ਇਨਵੈਸਟੀਗੇਸ਼ਨ ਕਰਾਂਗੇ, ਉਹਨਾਂ ਕੇਸਾਂ ਦਾ ਵੀ ਸਟੇਟਸ ਦੇਖਾਂਗੇ ਦੋਨਾਂ ਦਾ ਕੀ ਹੈ। ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜੀ ਕਾਨੂੰਨ ਮੁਤਾਬਕ ਜੋ ਬਣਦੀ ਕਾਰਵਾਈ ਹੈ ਉਹ ਜ਼ਰੂਰ ਕਰਾਂ, ਅੱਜ ਹੀ ਕਰਾਂਗੇ ਜੀ, ਜੋ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕੀਤੀ ਜਾਏਗੀ।
ਪੇਸ਼ ਅੱਜ ਹੀ ਕਰ ਰਹੇ ਹੋ ਸਰ?
ਜੇਕਰ ਸਰ ਮਾਨਯੋਗ ਅਦਾਲਤ ਉਹਨਾਂ ਨੂੰ ਬਾਇੱਜ਼ਤ ਬਰੀ ਕਰਦਾ ਹੈ, ਜੇਕਰ ਜਿਨ੍ਹਾਂ ਦੇ ਵੱਲੋਂ ਉਹਦੇ ਪਰਚਾ
ਬਾਅਦ ਦੀਆਂ ਗੱਲਾਂ ਨੇ ਜੀ, ਸਾਨੂੰ ਇਨਵੈਸਟੀਗੇਸ਼ਨ ਕਰ ਲੈਣ ਦਿਓ ਪਲੀਜ਼। ਕੋਈ ਜਿਹੋ ਜਿਹਾ ਜੈਸੀ ਸੂਰਤ ਵੈਸੀ ਕਾਰਵਾਈ ਅਮਲ ਚ ਲਿਆਵਾਂਗੇ। ਜਦੋਂ ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਜਦੋਂ ਉਹ ਮੌਕਾ ਆਏਗਾ, ਉਹਦਾ ਤੁਹਾਨੂੰ ਉਹੋ ਜਿਹਾ ਜਵਾਬ ਦੇ ਦਿੱਤਾ ਜਾਏਗਾ।
ਜੀ। ਪਰ ਸਰ ਤੁਸੀਂ ਪਰਚਾ ਪਰ ਤੁਸੀਂ ਪਰਚੇ ਕਰਨ ਤੋਂ ਪਹਿਲਾਂ ਇਹ ਇਨਵੈਸਟੀਗੇਸ਼ਨ ਕੀਤੀ ਹੈ ਵੀ ਲੜਾਈ ਕਿੱਥੇ ਹੋਈ ਹੈ?
ਫਿਲਹਾਲ ਤਾਂ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਜੇਕਰ ਲੜਾਈ ਹੋਈ ਹੈ ਤਾਂ ਕਿਸੇ ਦੇ ਸੱਟ ਫੇਟ ਵੱਜੀ ਹੈ ਉਹ ਬੰਦਾ?
ਬਿਲਕੁਲ ਜੀ, ਬਿਲਕੁਲ, ਇਨਵੈਸਟੀਗੇਸ਼ਨ ਦਾ ਪਾਰਟ ਹੁੰਦਾ ਹੀ ਸਾਰਾ। ਹਰੇਕ ਕੰਮ ਕਾਨੂੰਨ ਦੇ ਮੁਤਾਬਕ ਕੀਤਾ ਜਾਂਦਾ ਜੀ। ਜਦੋਂ ਸਾਡੇ ਕੋਲ ਕੋਈ ਕੰਪਲੇਂਟ ਆ ਕੰਪਲੇਂਟ ਆ ਜਾਂਦਾ, ਫਿਰ ਦਾ ਮਤਲਬ ਫਸਟ ਇਨਫੋਰਮੇਸ਼ਨ ਰਿਪੋਰਟ ਹੁੰਦੀ ਹੈ।
ਯੈਸ
ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਫੇਰ ਹੀ ਹੁੰਦੀ ਹੈ। ਇਲੀਗਲ ਅਸੀਂ ਕਿਸੇ ਨੂੰ ਡਿਟੇਨ ਨਹੀਂ ਕਰ ਸਕਦੇ। ਜੇ ਸਾਡੇ ਕੋਲ ਐਫ ਆਈ ਆਰ ਹੈ ਫਿਰ ਅਸੀਂ, ਐਫ ਆਈ ਆਰ ਨਹੀਂ ਹੈ ਫਿਰ ਅਸੀਂ ਕਿਸੇ ਦੀ ਅਰੈਸਟ ਨਹੀਂ ਪਾ ਸਕਦੇ।
ਸਰ, ਜਿਹੜੇ ਇਹਨਾਂ ਦੇ ਜਿਹੜੇ ਇਹਨਾਂ ਦੇ ਸਾਥੀ ਬਾਹਰ ਖੜੇ ਨੇ, ਉਹ ਕਹਿੰਦੇ ਨੇ ਵੀ ਜਿਹੜੇ ਵੱਲੋਂ ਦਰਖਾਸਤ ਦਿੱਤੀ ਗਈ ਹੈ, ਕਦੇ ਅਸੀਂ ਉਹਨਾਂ ਨੂੰ ਮਿਲੇ ਵੀ ਨਹੀਂ ਤੇ ਬਾਈ ਫੇਸ ਅਸੀਂ ਉਹਨਾਂ ਨੂੰ ਜਾਣਦੇ ਵੀ ਨਹੀਂ।
ਇਨਵੈਸਟੀਗੇਸ਼ਨ ਐਫ ਆਈ ਆਰ ਤੋਂ ਬਾਅਦ ਹੀ ਸ਼ੁਰੂ ਹੁੰਦੀ ਹੈ। ਇਹਨਾਂ ਨੇ ਤਾਂ ਕੀ ਇਹਨਾਂ ਨੇ ਤਾਂ ਕੀ ਮਿਲਣਾ ਜੀ? ਇਹ ਤਾਂ ਅ, ਜਾਂ ਅਕਿਊਜ਼ ਦੱਸ ਸਕਦਾ ਜਾਂ ਵਿਕਟਮ ਦੱਸ ਸਕਦਾ ਜੀ।
ਠੀਕ ਹੈ।
ਠੀਕ ਹੈ, thank you sir. ਸੋ ਪੂਰੀ ਜਾਣਕਾਰੀ ਹੈ ਜੋ ਸਮਝਣ ਦੀ ਕੋਸ਼ਿਸ਼ ਕੀਤੀ, ਪਰਿਵਾਰਿਕ ਮੈਂਬਰਾਂ ਨਾਲ, ਉਹਨਾਂ ਦੇ ਸਾਥੀਆਂ ਦੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਇਹ ਪੂਰਾ ਮਸਲਾ ਆ ਜੋ ਦੱਸਿਆ ਗਿਆ ਹੈ। ਇਸੇ ਤਰ੍ਹਾਂ ਦੀ ਹੋਰ ਅਪਡੇਟ ਦੇ ਲਈ ਦੇਖਦੇ ਰਹੋ Rozana Lok Naad T V. ਕੈਮਰਾਮੈਨ ਸੋਨੂ ਮਹਿਰਾ ਦੇ ਨਾਲ ਹਲਕਾ ਘਨੌਰ ਤੋਂ ਅਜੇ ਰਖੜਾ ਦੀ ਰਿਪੋਰਟ।